Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਹੀ ਪੋਹ ਦਾ ਮਹੀਨਾ ਚੜ੍ਹਦਾ ਹੈ, ਤਾਂ ਇਸ ਧਰਤੀ ਦੇ ਹਰ ਇਨਸਾਨ ਨੂੰ ਇਹ ਚੇਤੇ ਕਰਾਉਣਾ ਜ਼ਰੂਰੀ ਹੈ ਕਿ ਇਤਿਹਾਸ ਦੇ ਪੰਨਿਆਂ ਵਿੱਚ ਇਸ ਸਮੇਂ ਤੇ ਇੱਕ ਅਜਿਹਾ ਇਮਤਿਹਾਨ ਦਰਜ ਹੈ ਜੋ ਸਾਕਾ ਸਰਹੰਦ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਸਾਲ ਦਰ ਸਾਲ ਲੋਕਾਈ ਨੂੰ ਸਫ਼ਰੇ ਸ਼ਹਾਦਤ ਦੇ ਸਫ਼ਰ ਨਾਲ ਜੋੜਨ ਵਾਲੇ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਦੇ ਸ਼ਬਦਾਂ ਤੋਂ ਸੇਧ ਲੈਂਦਿਆਂ ਇਉਂ ਬਿਆਨ ਕਰਦੇ ਹਾਂ। ਇਸ ਇਮਤਿਹਾਨ ਦੀ DATESHEET ਦੀ ਤਾਰੀਖ ਹੈ ਗਿਆਰਾਂ ਪੋਹ ਤੋਂ ਤੇਰਾਂ ਪੋਹ ਸਾਲ ਸਤਾਰਾਂ ਸੌ ਚਾਰ ਈਸਵੀ। ਇਮਤਿਹਾਨ ਦੇਣ ਵਾਲੇ ਵਿਦਿਆਰਥੀਆਂ ਦਾ ਨਾਂ ਹੈ ਬਾਬਾ ਜ਼ੋਰਾਵਰ ਸਿੰਘ, ਉਮਰ ਨੌਂ ਸਾਲ, ਤੇ ਬਾਬਾ ਫਤਿਹ ਸਿੰਘ, ਉਮਰ ਸੱਤ ਸਾਲ। ਵਿਦਿਆਰਥੀਆਂ ਦੀ ਮਾਰਗਦਰਸ਼ਕ ਤੇ ਅਧਿਆਪਕਾ ਦਾ ਨਾਂ ਹੈ ਮਾਤਾ ਗੁਜਰ ਕੌਰ ਜੀ। ਇਸ ਇਮਤਿਹਾਨ ਦਾ ਸਿਲੇਬਸ ਹੈ ਜੁਗੋ ਜੁਗ ਅਟਲ ਹਾਜ਼ਰਾ ਹਜ਼ੂਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਸ ਇਮਤਿਹਾਨ ਨੂੰ ਲੈਣ ਲਈ ਮੁੱਖ ਕੇਂਦਰ ਹੈ ਸਰਹੰਦ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ। ਇਮਤਿਹਾਨ ਦੀ ਤਿਆਰੀ ਕਰਨ ਵਾਸਤੇ ਦਿੱਤੀ ਗਈ ਥਾਂ ਹੈ ਲਗਭਗ ਇੱਕ ਸੌ ਵੀਹ ਫੁੱਟ ਉੱਚਾ ਠੰਡਾ ਬੁਰਜ। ਇਮਤਿਹਾਨ ਵਾਸਤੇ ਚੁਣਿਆ ਗਿਆ ਪ੍ਰੀਖਿਆ ਹਾਲ ਹੈ ਸਰਹੰਦ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿੱਚ ਤਾਜ਼ੀਆਂ ਉਸਾਰੀਆਂ ਕੰਧਾਂ। ਇਮਤਿਹਾਨ ਦਾ ਚੁਣੌਤੀਪੂਰਨ ਪ੍ਰਸ਼ਨ ਪੱਤਰ ਤਿਆਰ ਕਰਨ ਵਾਲੇ ਦੇ ਨਾਂ ਹਨ ਵਜ਼ੀਰ ਖਾਨ, ਦੀਵਾਨ ਸੁੱਚਾਨੰਦ ਤੇ ਇੱਕ ਕਾਜ਼ੀ। ਇਮਤਿਹਾਨ ਦੌਰਾਨ ਵਰਤੀ ਗਈ ਸਿਆਹੀ ਲਾਲ ਰੰਗ ਦੀ ਹੈ। ਇਮਤਿਹਾਨ ਦਾ ਰਿਜ਼ਲਟ ਨਤੀਜਾ ਹੈ ਦੋਹਾਂ ਵਿਦਿਆਰਥੀਆਂ ਨੇ ਗੈਰਤ, ਸਵੈਮਾਣ, ਦਲੇਰੀ, ਭਰੋਸੇ ਤੇ ਸੱਚ ਦਾ ਸਰਟੀਫਿਕੇਟ ਹਾਸਲ ਕੀਤਾ। ਵਿਦ ਡਿਸਟਿੰਕਸ਼ਨ ਖਾਸ ਉਪਲਬਧੀ ਦੇ ਤੌਰ ਤੇ ਦੋਹਾਂ ਵਿਦਿਆਰਥੀਆਂ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਦਿੱਤਾ ਗਿਆ ਝੂਲਦੇ ਖਾਲਸਾ ਰਾਜ ਦੇ ਨਿਸ਼ਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।